ਹਾਂਜੀ, ਕਿੱਦਾਂ ਹਾਲ ਸਾਰਿਆਂ ਦਾ? ਅੱਜ ਦੀ ਇਹ ਜਿਹੜੀ ਵੀਡੀਓ ਆ, ਇਹ ਕਿਸੇ ਵੀ ਵਲੌਗ ਦੇ ਰਿਲੇਟਡ ਨਹੀਂ ਹੈਗੀ। ਇਹ ਵੀਡੀਓ ਜਿਹੜੀ ਮੈਂ ਅੱਜ ਸ਼ੇਅਰ ਤੁਹਾਡੇ ਨਾਲ ਕਰਦਾ ਪਿਆ, ਇਹ ਵੀਡੀਓ ਹੈਗੀ ਕਿ ਇੰਨੇ ਟਾਈਮ ਦੀ ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਮੈਂ ਥੋੜ੍ਹੇ ਟਾਈਮ ਬਿਜ਼ੀ ਵੀ ਸੀਗਾ ਅਤੇ ਮੇਰੀ ਇੱਕ ਇੱਛਾ ਸੀ ਕਿ ਮੈਂ ਪਹਿਲਾਂ ਆਈਫੋਨ ਤੋਂ ਓਲਡ ਵੀਡੀਓ ਸਾਰੀਆਂ ਬਣਾਈਆਂ ਸੀ, ਜਿੰਨੀਆਂ ਵੀ ਵੀਡੀਓ ਮੈਂ ਪਹਿਲਾਂ ਬਣਾਉਂਦਾ ਰਿਹਾ, ਉਹ ਸਾਰੀਆਂ ਆਈਫੋਨ ਤੋਂ ਬਣਾਈਆਂ ਸੀਗੀਆਂ ਅਤੇ ਬਹੁਤ ਸਾਰੀਆਂ ਤਾਂ ਮੈਂ ਵੀਡੀਓ ਅਪਲੋਡ ਹੀ ਨਹੀਂ ਕੀਤੀਆਂ ਯੂਟਿਊਬ ਚੈਨਲ 'ਤੇ। ਇੱਕ ਤਾਂ ਮੇਰੇ ਕੋਲ ਥੋੜ੍ਹਾ ਟਾਈਮ ਘੱਟ ਹੁੰਦਾ ਅਤੇ ਦੂਸਰੀ ਗੱਲ ਮੇਰਾ ਆਪਣਾ ਬਿਜ਼ਨਸ ਹੈ, ਜਿਹਦਾ ਕਰਕੇ ਮੈਨੂੰ ਜ਼ਿਆਦਾ ਟਾਈਮ ਨਹੀਂ ਮਿਲਦਾ ਵੀਡੀਓ ਬਣਾਉਣ ਦੇ ਲਈ। ਅਤੇ ਪਹਿਲਾਂ ਤਾਂ ਮੈਂ ਆਈਫੋਨ ਤੋਂ ਵੀਡੀਓਜ਼ ਬਣਾਉਂਦਾ ਰਿਹਾ, ਇਸ ਕਰਕੇ ਹੁਣ ਮੈਂ ਇੱਕ ਸਪੈਸ਼ਲ ਕੈਮਰਾ ਲਿਆ ਜਿਹਦੇ ਨਾਲ ਮੈਨੂੰ ਕੋਈ ਇੱਦਾਂ ਦੀ ਵੀਡੀਓ ਬਣਾਉਣ ਦੇ ਵਿੱਚ ਕੋਈ, ਕਈ ਵਾਰੀ ਫੇਰ ਵੀ ਫੋਨ ਫੋਨ ਹੀ ਹੁੰਦਾ, ਫੋਨ ਦਾ ਕੰਮ ਫੋਨ ਹੀ ਕਰਦਾ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਵੀਡੀਓ ਬਣਾਉਣ ਲਈ, ਜਿਹਦਾ ਕਰਕੇ ਮੈਂ ਹੁਣ ਇੱਕ ਕੈਮਰਾ ਖਰੀਦਿਆ ਅਤੇ ਉਸ ਕੈਮਰੇ ਦੇ ਬਾਰੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਸਟੋਰੀ ਸ਼ੇਅਰ ਕਰੂੰਗਾ ਕਿ ਉਹ ਕੈਮਰਾ ਇਸ ਟਾਈਮ ਇੰਡੀਆ ਦੇ ਵਿੱਚ ਲਾਂਚ ਬਿਲਕੁਲ ਵੀ ਨਹੀਂ ਹੋਇਆ, ਇੰਡੀਆ 'ਚ ਨਹੀਂ ਲਾਂਚ ਹੋਇਆ। ਹਾਂ, ਕਿਸੇ ਕਿਸੇ ਯੂਟਿਊਬਰ ਤੋਂ ਹੈਗਾ ਉਹ ਕੈਮਰਾ, ਕਿਉਂਕਿ ਉਹ ਇੰਟਰਨੈਸ਼ਨਲੀ ਲਾਂਚ ਹੋਇਆ ਆ, ਵਧੀਆ ਕੈਮਰਾ, ਵਧੀਆ ਬ੍ਰੈਂਡ ਦਾ ਆ। ਉਹਦੀਆਂ ਵੀਡੀਓਜ਼ ਵੀ ਮੈਂ ਤੁਹਾਨੂੰ ਸ਼ੇਅਰ ਕਰੂੰਗਾ ਇਸ ਵੀਡੀਓ ਦੇ ਲਾਸਟ ਦੇ ਵਿੱਚ, ਥੋੜ੍ਹੇ ਬਹੁਤੇ ਸ਼ਾਰਟ ਲੈ ਕੇ ਤੁਹਾਨੂੰ ਦਿਖਾਊਂਗਾ। ਅਤੇ ਮੇਰੀ ਇੱਛਾ ਸੀਗੀ ਉਸ ਕੈਮਰੇ ਨੂੰ ਲੈਣ ਦੀ। ਆਪਣੇ ਇੱਥੇ ਔਨਲਾਈਨ ਸਟੋਰ ਐਮਾਜ਼ੋਨ, ਫਲਿੱਪਕਾਰਟ 'ਤੇ ਵੀ ਨਹੀਂ ਅਵੇਲੇਬਲ ਹੈਗਾ, ਦੋ ਚਾਰ ਸਾਈਟਾਂ ਹੈਗੀਆਂ ਗੂਗਲ 'ਤੇ ਸ਼ਾਇਦ, ਅਤੇ ਉਹ ਸਾਈਟਾਂ ਜਿਹੜੀਆਂ ਜੈਨੂਇਨ I think ਨਹੀਂ ਹੈਗੀਆਂ। ਅਤੇ ਕੁਛ ਜੇ ਆਪਾਂ ਉਹਨਾਂ ਦਾ ਇੰਡੀਆ ਦੇ ਨਾਲ ਰੇਟ ਕੰਪੈਰੀਜ਼ਨ ਕਰਦੇ ਹਾਂ, ਉਹ ਰੇਟ ਵੀ ਜ਼ਿਆਦਾ ਹੈ, ਜਿੱਦਾਂ ਕਿ ਪੰਤਾਲੀ ਛਿਆਲੀ ਹਜ਼ਾਰ ਰੁਪਈਏ ਦੀ ਰੇਂਜ ਦੇ ਵਿੱਚ ਸ਼ੋਅ ਹੁੰਦੀ ਆ। ਅਤੇ ਮੈਂ ਇਹ ਕੈਮਰਾ ਲੈਣ ਲਈ ਸਪੈਸ਼ਲ ਮਲੇਸ਼ੀਆ ਗਿਆ ਸੀਗਾ ਅਤੇ ਉੱਥੇ ਵੀ ਆਊਟ ਆਫ ਸਟੋਕ ਚੱਲ ਰਿਹਾ ਸੀ ਜਿੱਦਣ ਤੋਂ ਮੈਂ ਗਿਆ ਸੀਗਾ। ਤੁਹਾਨੂੰ ਪਤਾ ਹੀ ਜਿੱਦਾਂ ਕਿ ਵੀਜ਼ਾ ਵੀਜ਼ਾ ਜਿਹੜਾ ਮਲੇਸ਼ੀਆ ਤੋਂ ਲਗਭਗ ਤੀਹ ਦਿਨ ਦਾ ਮਿਲਦਾ ਆਪਾਂ ਨੂੰ, ਅਤੇ ਉਹ ਤੀਹ ਦਿਨ ਦੇ ਅੰਦਰ ਅੰਦਰ ਮੈਂ ਕੈਮਰਾ, ਮੈਨੂੰ ਲੱਗਦਾ ਸੀ ਕਿ ਸ਼ਾਇਦ ਹਾਂ ਉੱਥੋਂ ਮਿਲ ਜਾਣਾ ਈਜ਼ੀਲੀ, ਅਤੇ ਮੈਨੂੰ ਪਰ ਕੈਮਰਾ ਨਹੀਂ ਮਿਲਿਆ। ਵੇਟ ਕੀਤਾ, ਉਹ ਕਹਿੰਦੇ ਆਊਟ ਆਫ ਸਟੋਕ ਹੈ। ਲਾਸਟ ਦਿਨ ਜਿੱਦਣ ਮੇਰੀ ਫਲਾਈਟ ਸੀਗੀ, ਉਸ ਦਿਨ ਫਿਰ ਮੈਂ ਉਸੇ ਮਾਲ 'ਚ ਗਿਆ, ਪਵੇਲੀਅਨ ਮਾਲ 'ਚ, ਮੈਨੂੰ ਉੱਥੋਂ ਕੈਮਰਾ ਮਿਲ ਗਿਆ ਅਤੇ ਕੈਮਰਾ ਵੀ ਮੈਂ ਤੁਹਾਨੂੰ ਦਿਖਾਊਂਗਾ। ਆਹ ਦੇਖੋ ਆਪਣਾ ਕੈਮਰਾ, ਇਹ ਆਪਾਂ ਲੈ ਕੇ ਆਂਦਾ ਸੀਗਾ ਮਲੇਸ਼ੀਆ ਤੋਂ, ਵਾਈ ਐਲ ਕੈਮਰਾ। ਇਹ ਸ਼ੋਪ ਦਾ ਨਾਮ ਆ, ਜਿਹੜੀ ਆਪਣੇ ਮਲੇਸ਼ੀਆ ਦੇ ਵਿੱਚ ਕੁਆਲਾਲੰਪੁਰ ਦੇ ਵਿੱਚ ਪਵੇਲੀਅਨ ਮਾਲ ਦੇ ਵਿੱਚ ਸੀ। ਉੱਥੇ insta three sixty ਵੀ ਸੀਗਾ, ਪਰ ਪਤਾ ਨਹੀਂ ਕਿਉਂ ਮੈਨੂੰ insta three sixty ਪਸੰਦ ਨਹੀਂ ਆ। insta three sixty ultra ਵੀ ਸੀ, ਮਤਲਬ ਕਿ insta three sixty ਦਾ ਸਟੋਰ ਵੀ ਸੀਗਾ, GoPro ਵੀ ਸੀ ਉਹਨਾਂ ਦੇ ਕੋਲ, ਹੋਰ ਬਹੁਤ ਸਾਰੇ ਕੈਮਰਾਜ਼ ਹੈਗੇ ਸੀਗੇ, ਪਰ ਮੈਂ ਮੇਰੀ ਇੱਛਾ D J I ਦੀ ਸੀਗੀ ਲੈਣ ਦੀ, ਜਿਹਦਾ ਕਰਕੇ ਆਪਾਂ D J I ਦਾ ਕੈਮਰਾ ਲਿਆ। ਆਹ ਆਪਾਂ ਨੂੰ ਬਿੱਲ ਦਿੱਤਾ ਸੀ ਉਹਨਾਂ ਨੇ। ਇਹ ਲਗਭਗ ਮੈਨੂੰ ਉੱਥੋਂ ਤੀਹ ਬੱਤੀ ਹਜ਼ਾਰ ਦਾ ਮਿਲ ਗਿਆ ਸੀਗਾ, ਕਿਉਂਕਿ ਉੱਦਾਂ ਤਾਂ ਆਪਣੇ ਇੰਡੀਆ ਦੇ ਹਿਸਾਬ ਨਾਲ ਤਾਂ ਇੱਥੇ ਮਹਿੰਗਾ ਮਿਲਦਾ ਸੀਗਾ, ਪਰ ਇਹ ਆਪਾਂ ਉੱਥੋਂ ਤੀਹ ਬੱਤੀ ਹਜ਼ਾਰ ਦਾ ਆਪਾਂ ਨੂੰ ਮਿਲ ਗਿਆ ਸੀ। ਉਹਨਾਂ ਨੇ ਬਿੱਲ ਦਿੱਤਾ ਆਪਾਂ ਨੂੰ ਕੈਮਰੇ ਦਾ। ਅਤੇ ਆਪਣਾ ਕੈਮਰਾ D J I ਦਾ osmo nano, ਇਹ ਲਾਈਟ weight ਹੈ। ਇਹਦਾ ਤੁਹਾਨੂੰ ਮੈਂ ਸਾਈਜ਼ ਵੀ ਦੱਸੂੰਗਾ, ਬਹੁਤ ਛੋਟਾ ਕੈਮਰਾ ਅਤੇ ਜਿੱਦਾਂ ਮੈਚ ਬਾਕਸ ਹੁੰਦੀ ਨਾ, ਉਸ ਉਸ ਤਰੀਕੇ ਦਾ ਛੋਟਾ ਜਿਹਾ ਕੈਮਰਾ, ਬਹੁਤ ਵਧੀਆ ਹੈ ਇਹ ਕੈਮਰਾ। ਇਹਦੀ ਆਪਾਂ ਤੁਹਾਨੂੰ ਵੀਡੀਓ ਵਗੈਰਾ ਸਾਰੀ ਮੈਂ ਤੁਹਾਨੂੰ ਬਾਹਰ ਜਾ ਕੇ ਦਿਖਾਊਂਗਾ। ਇਸ ਟਾਈਮ ਤੁਹਾਨੂੰ ਪਤਾ ਜਿੱਦਾਂ ਠੰਡ ਆ ਪੰਜਾਬ ਦੇ ਵਿੱਚ, ਅਤੇ ਬਾਹਰ ਜਾ ਕੇ ਤੁਹਾਨੂੰ ਧੁੰਦ ਧੁੰਦ ਪਈ ਹੋਈ ਸਾਰੀ ਦਿਖਾਊਂਗਾ, ਡੇ ਸ਼ਾਟ ਵੀ ਦਿਖਾਊਂਗਾ, ਨਾਈਟ ਸ਼ਾਟ ਨਾਈਟ ਸ਼ਾਟ ਤੇ ਬਹੁਤ ਵਧੀਆ ਆਉਂਦੇ। ਅਤੇ ਆਪਾਂ ਤੁਹਾਨੂੰ ਉਹਦੀ unboxing ਵੀ ਕਰਕੇ ਦਿਖਾਉਂਦੇ। ਵੈਸੇ ਤਾਂ ਮੈਂ ਇਹਨੂੰ ਅਨਬਾਕਸ ਕਰ ਚੁੱਕਾ, ਕਿਉਂਕਿ ਉੱਥੇ ਜਦੋਂ ਖਰੀਦਿਆ ਸੀ ਇਹਨੂੰ ਓਪਨ ਕਰਕੇ ਦੇਖਿਆ ਸੀਗਾ, ਚੈੱਕ ਕਰਕੇ ਦੇਖਿਆ ਸੀ। ਹੁਣ ਆਪਾਂ ਇਹਨੂੰ ਤੁਹਾਡੇ ਸਾਹਮਣੇ ਚੈੱਕ ਕਰਕੇ ਦਿਖਾਵਾਂਗੇ। ਬਾਕਸ ਨੂੰ ਆਪਾਂ ਹੁਣ ਓਪਨ ਕਰਕੇ ਦੇਖਦੇ ਬਾਕਸ ਦੇ ਵਿੱਚ ਕੀ ਕੀ ਮਿਲਦਾ ਆਪਾਂ ਨੂੰ ਬਾਕਸ ਦੇ ਨਾਲ। ਬਾਕਸ ਵੀ ਬਹੁਤ ਛੋਟਾ ਜਿਹਾ, ਅਤੇ ਇਹਦੇ ਵਿੱਚ ਜਿੰਨੀਆਂ ਮਤਲਬ ਕਿ ਆਪਾਂ ਨੂੰ ਕੈਮਰੇ ਦੇ ਨਾਲ ਜ਼ਰੂਰੀ ਚੀਜ਼ਾਂ ਨਾ, ਬੇਸਿਕ ਚੀਜ਼ਾਂ ਚਾਹੀਦੀਆਂ, ਉਹ ਸਾਰੀਆਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਮੈਨੂੰ ਆ ਮੈਗਨੈਟਿਕ ਲੈਨਿਆਰਡ ਬਹੁਤ ਵਧੀਆ ਲੱਗਾ, ਕਿਉਂਕਿ ਇਹਦੇ ਨਾਲ ਇੱਕ ਤਾਂ ਆਪਾਂ ਇਹਦੇ ਜਿਹੜਾ ਥਰੈਡ ਆ ਇਹਨੂੰ ਵੀ ਆਪਾਂ ਐਡਜਸਟ ਕਰ ਸਕਦੇ ਹਾਂ ਕਿ ਆਪਾਂ ਇਹਦੀ ਕਿੰਨੀ ਕੁ ਲੰਬਾਈ ਰੱਖਣੀ ਆ, ਉਸ ਹਿਸਾਬ ਨਾਲ ਆਪਾਂ ਕੈਮਰੇ ਨੂੰ ਐਡਜਸਟ ਕਰ ਸਕਦੇ ਹਾਂ। ਇਹ ਸਭ ਤੋਂ ਬੈਸਟ ਲੱਗਾ ਕਿ ਮੈਗਨੈਟਿਕ ਆ, ਬਹੁਤ ਜ਼ਬਰਦਸਤ ਮੈਗਨੇਟ ਹੈਗਾ ਆ। ਦੂਸਰੀ ਚੀਜ਼ ਜਿਹੜੀ ਆ, ਇਹ ਵੀ ਬਹੁਤ ਵਧੀਆ ਬਣੀ ਹੋਈ ਹੈ, ਹੈਟ ਕਲਿੱਪ। ਇਹ ਆਪਾਂ ਆਪਣੇ ਹੈਟ 'ਤੇ ਲਗਾ ਕੇ ਰਿਕਾਰਡਿੰਗ ਕਰ ਸਕਦੇ ਹਾਂ। ਇਹ ਵੀ ਲਾਈਟ weight ਅਤੇ ਇਹਦਾ ਵੀ ਮੈਗਨੇਟ ਬਹੁਤ ਜ਼ਿਆਦਾ ਸਟਰੋਂਗ ਆ, ਇਹ ਨਹੀਂ ਕਿ ਇੱਦਾਂ ਡਿੱਗ ਜਾਊਗਾ ਦੌੜਨ 'ਤੇ। ਤੀਸਰੀ ਚੀਜ਼ ਹੈਗੀ ਆ ਇਹ ਆਪਣੇ ਵਿਜ਼ਨ ਡੌਗ, ਜਿਹਦੇ 'ਚ ਆਪਾਂ ਦੇਖ ਸਕਦੇ ਕੈਮਰੇ ਨੂੰ। ਇਹਦੇ 'ਚ ਮੈਨੂੰ ਖਾਸ ਚੀਜ਼ ਪਤਾ ਕਿਹੜੀ ਲੱਗੀ ਵਿਜ਼ਨ ਡੌਗ ਦੀ? ਕਿ ਇਹ ਓਲੈਡ ਹੈ ਇਹ। ਬਾਕੀ ਮੋਸਟਲੀ ਜਿੰਨੇ ਵੀ ਕੈਮਰੇ ਹੁੰਦੇ ਆ ਨਾ, ਉਹਨਾਂ ਦੀ ਸਕਰੀਨ ਓਲੈਡ ਨਹੀਂ ਹੁੰਦੀ। ਹਾਈ ਐਂਡ ਕੈਮਰਾਜ਼ ਦੀ ਜ਼ਰੂਰ ਹੁੰਦੀ ਹੋਊਗੀ, ਪਰ ਇਹ ਜਿਹੜਾ ਆਪਾਂ ਨੂੰ ਕਹਿ ਸਕਦੇ ਹਾਂ ਐਂਟਰੀ ਲੈਵਲ ਕਹਿ ਲਓ, ਬਿਗਿਨਰ ਕਹਿ ਲਓ, ਇਹ ਕੈਮਰਾ ਜਿਹੜਾ ਨਾ ਇਹਦੇ 'ਚ ਓਲੈਡ ਸਕਰੀਨ ਮਿਲਦੀ ਹੈ, ਜਿਹੜੀ ਕਿ ਇਹਨੂੰ ਬਹੁਤ ਜ਼ਿਆਦਾ ਖਾਸ ਬਣਾਉਂਦੀ ਹੈ। ਅਤੇ ਬੈਟਰੀ ਦੀ ਵੀ ਜੇ ਆਪਾਂ ਗੱਲ ਕਰੀਏ ਨਾ, ਬੈਟਰੀ ਇਹਦੀ ਜਿਹੜੀ ਆ ਫਾਸਟ ਚਾਰਜਿੰਗ ਹੁੰਦੀ ਆ। ਮੇਰੇ ਖਿਆਲ ਨਾਲ ਲਗਭਗ ਅੱਧੇ ਕੁ ਘੰਟੇ ਦੇ ਵਿੱਚ, ਚਾਲੀਆਂ ਕੁ ਮਿੰਟਾਂ 'ਚ ਇਹਦੀ ਬੈਟਰੀ ਫੁੱਲ ਚਾਰਜ ਹੋ ਜਾਂਦੀ, ਜ਼ੀਰੋ ਤੋਂ ਹੰਡਰਡ ਪਰਸੈਂਟ। ਕੈਮਰਾ ਆਪਾਂ ਹੁਣ ਔਨ ਕਰ ਲਿਆ, ਵਿਜ਼ਨ ਡੌਗ ਔਨ ਕਰ ਲਿਆ। ਹੁਣ ਆ ਜਿਹੜਾ ਇਹ ਹੈਗਾ ਪ੍ਰੋਟੈਕਟਿਵ ਕੇਸ, ਤਾਂ ਕਿ ਜੇ ਆਪਾਂ ਇਹਨੂੰ ਸਕਰੈਚ ਤੋਂ ਬਚਾਉਣਾ ਜਾਂ ਕਹਿ ਲਓ ਆਪਾਂ ਇਹਨੂੰ ਵਾਟਰਪਰੂਫ ਰੱਖਣਾ ਆ, ਜਿੰਨੀ ਵੀ ਇਹਦੀ ਰੇਟਿੰਗ ਹੈਗੀ ਵਾਟਰਪਰੂਫ ਦੀ, ਅਤੇ ਉਹ ਵਾਟਰਪਰੂਫ ਦੇ ਲਈ ਇਹ ਵਧੀਆ ਬਣਿਆ। ਇਹ ਵੀ ਬਿਲਕੁਲ ਮਤਲਬ ਕਿ ਸਟਰੋਂਗ ਆ ਬਣਿਆ ਹੋਇਆ, ਕੁਆਲਿਟੀ ਇਹਦੀ ਡਿਊਰੇਬਲ ਕੁਆਲਿਟੀ ਆ, ਲੋਕਲ ਨਹੀਂ ਹੈਗਾ। ਪ੍ਰੋਟੈਕਟਿਵ ਕੇਸ ਵੀ ਇਹਨਾਂ ਨੇ ਵਧੀਆ ਦਿੱਤਾ, ਨਹੀਂ ਤਾਂ ਕਈ ਫੋਨਸ ਦੇ ਨਾਲ ਦਿੰਦੇ ਆ ਨਾ ਕਿ ਪ੍ਰੋਟੈਕਟਿਵ ਕੇਸ ਸਿਰਫ ਨੋਰਮਲ ਜਿਹਾ ਦੇ ਦਿੰਦੇ ਆ ਨਾਮ ਨੂੰ ਕਿ ਹਾਂ ਜੀ ਸਾਨੂੰ ਕੇਸ ਦਿੱਤਾ ਹੈ। ਇਹਦੇ 'ਚ ਇੱਦਾਂ ਨਹੀਂ ਹੈਗਾ, ਵੀ ਵਧੀਆ ਬਣਿਆ ਹੋਇਆ, ਕੁਆਲਿਟੀ ਵਧੀਆ ਹੈ। ਅਤੇ ਆਹ ਹੈਗਾ ਆਪਣਾ ਮੇਨ ਜਿਹੜੀ ਸਭ ਤੋਂ ਚੀਜ਼ ਕੈਮਰਾ। ਇਹ ਬਹੁਤ ਲਾਈਟ weight ਆ, ਸਿਰਫ ਫੋਰਟੀ ਨਾਈਨ ਗ੍ਰਾਮ I think ਆ ਇਹਦਾ ਵੇ, ਫੋਰਟੀ ਨਾਈਨ ਔਰ ਫਿਫਟੀ ਗ੍ਰਾਮ। ਅਤੇ ਇਹਦਾ ਲੈਂਸ ਜਿਹੜਾ ਆ ਉਹ ਵੀ insta three sixty ਦਾ ਜਿਹੜਾ ਕੈਮਰਾ ਨਾ ਗੋ ਥ੍ਰੀ ਐਸ, ਉਹਦੇ ਤੋਂ ਵੱਡਾ ਆ ਇਹਦਾ ਲੈਂਸ ਬਣਿਆ ਹੋਇਆ, ਜਿਹਦਾ ਕਰਕੇ ਜ਼ਿਆਦਾ ਏਰੀਆ ਕਵਰ ਕਰਦਾ ਹੈ। ਦੂਸਰੀ ਗੱਲ ਇਹ ਕਿ ਇਹਦੀ ਫਾਸਟ ਚਾਰਜਿੰਗ ਆਪਸ਼ਨ ਹੈ, ਉਹ ਥੋੜ੍ਹਾ ਕਹਿੰਦੇ ਸਲੋ ਚਾਰਜ ਹੁੰਦਾ, ਸੁਣਿਆ ਮੈਂ ਜਿੱਦਾਂ। ਅਤੇ ਮੈਨੂੰ ਇਹਦੇ ਫੀਚਰਸ insta three sixty ਦਾ ਜਿਹੜਾ ਗੋ ਥ੍ਰੀ ਐਸ ਤੋਂ ਵਧੀਆ ਲੱਗੇ, ਇਸ ਕਰਕੇ ਮੈਂ ਉਹਨੂੰ ਪਰਚੇਜ਼ ਕੀਤਾ। ਆਪਾਂ ਇਹਨੂੰ ਮਤਲਬ ਕਿ ਜੇ ਆਪਾਂ ਕਾਰ ਦੇ ਨਾਲ ਮਾਊਂਟ ਕਰਨਾ ਨਾ ਗਲਾਸ ਨਾਲ, ਉਹ ਵੀ ਆਪਾਂ ਨੂੰ ਨਾਲ ਮਿਲਿਆ। ਆਹ ਸਾਰਾ ਸਮਾਨ ਤੁਹਾਡੇ ਸਾਹਮਣੇ ਦੇ ਰਿਹਾ। ਮੈਂ ਹਾਲੇ ਤੱਕ ਐਕਟੀਵੇਟ ਨਹੀਂ ਕੀਤਾ ਬਿਲਕੁਲ ਵੀ। ਐਕਟੀਵੇਟ ਕਰਕੇ ਬਾਕੀ ਤੁਹਾਨੂੰ ਇਹਦੀ ਵੀਡੀਓ ਕੁਆਲਿਟੀ ਆ ਜਿਹੜੀ ਆਊਟਡੋਰ ਦੀ, ਉਹ ਸਾਰੀ ਤੁਹਾਨੂੰ ਚੈੱਕ ਕਰਕੇ ਮੈਂ ਦਿਖਾਊਂਗਾ ਵੀਡੀਓ ਦੇ ਨੈਕਸਟ ਪਾਰਟ ਦੇ ਵਿੱਚ। ਅਤੇ ਇਹਨੂੰ ਹਾਲੇ ਆਪਾਂ ਔਨ ਕੀਤਾ ਆ, ਐਕਟੀਵੇਟ ਕਰੂੰਗਾ, ਉਸ ਤੋਂ ਬਾਅਦ ਫਿਰ ਅੱਗੇ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਆ। ਆਹ ਦੇਖ ਲਓ, ਐਕਟੀਵੇਟ ਹਾਲੇ ਤੱਕ ਮੈਂ ਕੀਤਾ ਨਹੀਂ ਹੈਗਾ, ਸਿਰਫ ਇਹਨੂੰ ਚੈੱਕ ਕੀਤਾ ਅਤੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਹਮਣੇ ਦਿਖਾਤਾ ਤੁਹਾਡੇ ਕਿ ਇਹਨੂੰ ਕੀ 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 ਬਾਕਸ ਦੇ ਵਿੱਚ ਆਪਾਂ ਨੂੰ ਮਿਲਦਾ ਹੈ। ਕੀਮਤ ਲਗਭਗ ਆਪਾਂ ਇਹਦੀ ਕਹਿ ਸਕਦੇ ਹਾਂ ਕਿ ਬੱਤੀ ਕੁ ਹਜ਼ਾਰ ਦੇ ਲਾਗੇ ਦੀ ਮਿਲੀ ਆ। ਇੰਡੀਆ 'ਚ ਤਾਂ ਹਾਲੇ ਲਾਂਚ ਨਹੀਂ ਹੋਇਆ। ਇਹਦਾ ਸਾਈਜ਼ ਦੇਖ ਲਓ ਤੁਸੀਂ, ਸਾਈਜ਼ ਸਿਰਫ ਇੱਕ ਮੈਚ ਬਾਕਸ ਤੋਂ ਵੀ ਛੋਟਾ ਆ। ਦੇਖ ਲਓ ਤੁਸੀਂ, ਮੈਕਸ ਮੈਚ ਬਾਕਸ ਤੋਂ ਵੀ ਛੋਟਾ ਹੈ, ਚਾਹੇ ਉਹ ਵਿਜ਼ਨ ਡੌਕ ਹੋਵੇ ਅਤੇ ਚਾਹੇ ਹੋਵੇ ਕੈਮਰਾ ਪੀਸ, ਦੋਨਾਂ ਦਾ ਸਾਈਜ਼ ਦੇਖ ਲਓ ਤੁਸੀਂ। ਇਹ ਮੈਚ ਬਾਕਸ ਇਸੇ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਇਹ ਖਾਸੀਅਤ ਆ ਕਿ ਛੋਟਾ ਜਿਹਾ ਕੈਮਰਾ ਬਹੁਤ ਵਧੀਆ। ਮੈਨੂੰ ਤਾਂ ਹਾਲੇ ਤੱਕ ਦਾ ਮਤਲਬ ਜਿਹੜਾ nano camera ਨਾ, ਉਹਦੇ ਮੁਤਾਬਿਕ ਇਹ ਸਹੀ ਆ। ਉੱਦਾਂ ਹਾਂ, ਇਹਨਾਂ ਦਾ D J I ਦਾ Osmo action five, ਉਹ ਵੀ ਬਹੁਤ ਵਧੀਆ ਮੈਨੂੰ ਲੱਗਾ ਉਹ ਕੈਮਰਾ, ਪਰ ਮੇਰੀ ਇੱਛਾ ਇਹਨੂੰ ਪਰਚੇਜ਼ ਕਰਨ ਦੀ ਸੀਗੀ, ਇਸ ਕਰਕੇ ਆਪਾਂ ਇਹਨੂੰ ਪਰਚੇਜ਼ ਕੀਤਾ। ਆਹ ਥੋੜ੍ਹੀ ਜਿਹੀ ਕੁਇੱਕ ਗਾਈਡ ਆ, ਕੁਇੱਕ ਗਾਈਡ ਨੂੰ ਕਰ ਦੂੰਗੇ ਆਪਾਂ ਸਕਿੱਪ। ਅਤੇ ਹੁਣ ਆਪਾਂ ਇਹਨੂੰ ਤੁਹਾਨੂੰ ਬਾਹਰ ਦਾ ਮੈਂ ਦਿਖਾਊਂਗਾ ਜਾ ਕੇ ਕਿ ਬਾਹਰ ਦੇ ਵਿੱਚ ਇਹਦੀ ਲਾਈਟਿੰਗ ਕੰਡੀਸ਼ਨ ਜਿਹੜੀ ਨੈਚੁਰਲ ਆ, ਉਹਦੇ ਵਿੱਚ ਇਹਦੀ ਵੀਡੀਓ ਰਿਕਾਰਡਿੰਗ ਕਿਸ ਤਰ੍ਹਾਂ ਦੀ ਕਰਦਾ, ਸਾਊਂਡ ਕੁਆਲਿਟੀ ਕਿਸ ਤਰ੍ਹਾਂ ਦੀ ਆ। ਇਹ ਆਪਾਂ ਹੁਣ ਬਾਹਰ ਦੇ ਵਿੱਚ ਜਾ ਕੇ ਤੁਹਾਨੂੰ ਮੈਂ ਆਊਟਡੋਰ ਰਿਕਾਰਡਿੰਗ ਕਰਕੇ ਦਿਖਾਉਣਾ ਆ, ਅਤੇ ਫਿਰ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਇਹਦੀ ਵੀਡੀਓਜ਼ ਕਿੱਦਾਂ ਦੀ ਲੱਗੀ ਆ। ਓਲਡ ਵੀਡੀਓ ਜਿਹੜੀ ਮੈਂ ਆਈਫੋਨ ਤੋਂ ਸ਼ੂਟ ਕੀਤੀਆਂ, ਉਹਦੀ ਇਹਦੇ 'ਚ ਕੰਪੈਰੀਜ਼ਨ ਕਰਕੇ ਦੇ। ਬਾਕੀ ਆ ਰੋਡ ਦੀ ਵੀਡੀਓ, ਇਹ 'ਚ ਵੀ ਆਪਾਂ ਦੇਖ ਸਕਦੇ ਡੇ ਲਾਈਟ ਦੀ ਰਿਕਾਰਡਿੰਗ ਇਸ ਤਰ੍ਹਾਂ ਦੀ ਹੁੰਦੀ। ਅਤੇ ਬਾਕੀ ਇਹ ਜਿਹੜਾ ਮਾਈਕ ਹੈ ਨਾ, ਇਹ ਮਾਈਕ ਇਹਦਾ ਆਪਣਾ ਹੈ ਕੈਮਰੇ ਦਾ, ਬਿਲਟ ਇਨ ਮਾਈਕ, ਕੋਈ ਹਾਲੇ ਐਕਸਟਰਨਲ ਮਾਈਕ ਨਹੀਂ ਆਪਾਂ ਇਹਦੇ ਨਾਲ ਅਟੈਚ ਕੀਤਾ ਕਿਸੇ ਵੀ ਤਰ੍ਹਾਂ ਦਾ, ਕਿਸੇ ਵੀ ਤਰ੍ਹਾਂ ਦਾ ਐਕਸਟਰਨਲ ਮਾਈਕ ਇਹਦੇ 'ਚ ਨਹੀਂ ਐਡ ਕੀਤਾ ਹੋਇਆ। ਸਰਦੀਆਂ ਦੇ ਦਿਨ ਆ, ਧੁੱਪ ਨਿਕਲੀ ਹੋਈ। ਮਾਈਕ ਦੀ ਆਵਾਜ਼ ਵੀ ਵੈਸੇ ਮੈਨੂੰ ਠੀਕ ਲੱਗੀ, ਵੈਸੇ ਮੇਰੇ ਤੋਂ ਹੈਗਾ ਵਾਇਰਲੈਸ ਮਾਈਕ। ਬਾਕੀ ਇਹਦੇ ਵਿੱਚ ਇੱਦਾਂ ਆ ਕਿ ਕੈਮਰਾ ਵੀ ਬਹੁਤ ਲਾਈਟ ਵੇਟ ਆ, ਮਲਟੀ ਫੰਕਸ਼ਨ ਜਿਹੜਾ ਵਿਜ਼ਨ ਡੌਕ ਲਗਾ ਕੇ ਵੀ ਕੈਮਰਾ ਲਾਈਟ ਵੇਟ ਆ, ਵਿਜ਼ਨ ਡੌਕ ਦੇ ਨਾਲ ਵੀ ਲਾਈਟ ਵੇਟ ਆ, ਉੱਦਾਂ ਤਾਂ ਹੈਗਾ ਹੀ ਲਾਈਟ ਵੇਟ ਆ। ਸਾਈਜ਼ ਜੇ ਆਪਾਂ ਜੇ ਗੱਲ ਕਰੀਏ ਤਾਂ ਸਾਰੀ ਸਾਈਜ਼ ਇਹਦਾ ਹੈਗਾ ਮੈਚ ਬਾਕਸ ਦੇ ਜਿੰਨਾ ਬਸ।
ਪਹਿਲਾਂ ਤਾਂ ਧੁੰਦ ਪਈ ਹੋਈ ਸੀ ਥੋੜ੍ਹੇ ਦਿਨ, ਅੱਜ ਧੁੱਪ ਨਿਕਲੀ, ਮੈਂ ਤਾਂ ਕਰਕੇ ਫਿਰ ਇਹਦੀ ਰਿਕਾਰਡਿੰਗ ਕੀਤੀ। ਮੈਂ ਕਿਹਾ ਚਲੋ ਸਾਫ਼ ਮੌਸਮ ਦੇ ਵਿੱਚ ਫਿਰ ਆਪਾਂ ਦੇਖ ਸਕਦੇ ਹਾਂ, ਲਾਈਟ ਕਲਰ ਸਾਰਾ ਕੁਛ ਚੈੱਕ ਕਰ ਸਕਦੇ ਹਾਂ। ਬਾਕੀ ਜਿੰਨੀਆਂ ਵੀ ਆਉਣ ਵਾਲੀਆਂ ਵੀਡੀਓਜ਼ ਆ ਨਾ ਮੇਰੀਆਂ, ਆਉਣ ਵਾਲੇ ਟਾਈਮ ਦੇ ਵਿੱਚ ਜਿੰਨੀਆਂ ਵੀ ਵੀਡੀਓਜ਼ ਸਾਰੀਆਂ, ਉਹ ਇਸੇ ਕੈਮਰੇ ਤੋਂ ਮੈਂ ਸ਼ੂਟ ਕਰੂੰਗਾ ਮੋਸਟਲੀ, ਕਿਉਂਕਿ ਮੈਨੂੰ ਇਹ ਈਜ਼ੀ ਟੂ ਹੈਂਡਲ ਲੱਗਾ, ਈਜ਼ੀ ਟੂ ਯੂਜ਼ ਲੱਗਾ ਅਤੇ ਕੁਆਲਿਟੀ ਵਾਈਜ਼ ਤਾਂ ਕੋਈ ਕੰਪੇਅਰ ਮੈਂ ਇਹਨੂੰ ਨਹੀਂ ਕਰ ਸਕਦਾ, ਕਿਉਂਕਿ ਫੋਨ ਦੇ ਕੰਮ ਫੋਨ ਹੀ ਕਰਦਾ ਅਤੇ ਕੈਮਰਾ ਕੈਮਰਾ ਹੀ ਕਰਦਾ। ਅਤੇ ਆਉਣ ਵਾਲੇ ਵਲੋਗਸ ਸਾਰੇ ਇਹ ਤੋਂ ਹੀ ਮੈਂ ਸ਼ੂਟ ਕਰੂੰਗਾ। ਅਤੇ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਧੰਨਵਾਦ ਬਹੁਤ ਬਹੁਤ, thank you. ਅਤੇ ਨਵੀਂ ਸੀਰੀਜ਼ ਆਉਣ ਵਾਲੀ ਆ ਹੁਣ ਆਪਣੀ, ਕੰਟੀਨਿਊ ਬਣੇ ਰਹੀਓ ਮੇਰੇ ਚੈਨਲ ਦੇ ਉੱਤੇ, ਤੁਹਾਨੂੰ ਜਲਦੀ ਨਵੀਂ ਵੀਡੀਓ ਸਾਰੀਆਂ ਦੇਖਣ ਨੂੰ ਮਿਲਣਗੀਆਂ।